ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। Mehtaab Creation ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਦਿਖਾਉਨੇ ਆ ਕੋਟ ਦੇ ਨੀਚੋਂ ਦੀ ਪਾਉਣ ਵਾਲਾ ਬਲਾਊਜ਼। ਪਹਿਲਾਂ ਅਸੀਂ ਸਵੈਟਰ ਦੀ ਵੀਡੀਓ ਪਾਈ ਸੀ, ਹੁਣ ਅਸੀਂ ਇਹ ਬਲਾਊਜ਼ ਬਣਾਇਆ। ਬਲਾਊਜ਼ ਮਤਲਬ ਥੋੜਾ ਜਿਹਾ ਸ਼ਾਰਟ ਹੁੰਦਾ ਇਹਦਾ। ਆਪਾਂ ਇਹ ਜਿਹੜੇ ਫੰਦੇ ਨੇ ਇਹ ਲਾ ਲਏ ਅਸੀਂ, ਇਹ ਬਰੀਕ ਉੱਨ ਹੈ ਥੋੜੀ ਜੀ, ਇਹਦੇ ਅਸੀਂ 45 ਜੋੜ ਲਾਏ ਨੇ, ਦੋ ਦੋ ਦਾ ਅਸੀਂ ਬਾਰਡਰ ਕੀਤਾ। ਤੇ ਇਹ ਅਸੀਂ ਮਤਲਬ 5 ਇੰਚ ਦਾ, ਇੰਚੀ ਟੇਪ ਟੁੱਟਿਆ ਹੋਇਆ, 5 ਇੰਚ ਦਾ ਅਸੀਂ ਇਹਦਾ ਬਾਰਡਰ ਕੀਤਾ। 5 ਇੰਚ ਬਾਰਡਰ ਕਰਕੇ ਫਿਰ ਅਸੀਂ ਇਹਦੇ 5 ਕੁ ਜੋੜ ਹੋਰ ਵਧਾਤੇ। 5 ਜੋੜ ਹੋਰ ਵਧਾ ਕੇ ਫਿਰ ਅਸੀਂ ਇਹ 5 ਇੰਚ ਹੋਰ ਬੁਣ ਲਿਆ ਬੁਣਤੀ ਪਾ ਕੇ। ਉਸ ਤੋਂ ਬਾਅਦ ਇਹਦੇ ਮੋਢੇ ਤੇ ਗਲਾ ਕੱਢ ਲਿਆ ਤੇ 5 ਇੰਚ ਅਸੀਂ ਨੀਚੋਂ ਬੁਣਿਆ ਤੇ 5 ਇੰਚ ਬਾਰਡਰ ਬੁਣਿਆ, 5 ਇੰਚ ਬੁਣਤੀ ਬਣਾਈ ਹੈ। ਤੇ ਉਸ ਤੋਂ ਬਾਅਦ ਅਸੀਂ ਮੋਢੇ ਆਮ ਵਾਂਗੂ ਹੀ ਨਿਕਲਣਗੇ ਜਿਵੇਂ ਕੋਟੀ ਸਵੈਟਰ ਤੇ ਹੁੰਦੇ ਨੇ 9 ਇੰਚ ਦੇ ਮੋਢੇ ਤੇ, ਫਿਰ ਥੋੜਾ ਜਿਹਾ ਜਿਹੜਾ ਬੀਡਿੰਗ ਕਰਦੇ ਆ ਇਹ ਤੋਂ ਥੋੜੇ ਜਿਹੇ ਘਟ ਜਾਂਦੇ ਨੇ। ਤੇ 8 ਇੰਚ ਦੇ ਮੋਢੇ ਨੇ ਤੇ 6 ਇੰਚ ਦਾ ਗਲਾ ਬਣਾਇਆ ਸੀ 5.5 ਦਾ। ਤੇ ਇਸ ਤਰ੍ਹਾਂ ਇਹਦੇ ਦੋਨੋਂ ਪਾਸੇ ਇੱਕੋ ਜਿਹੇ ਨੇ, ਕੋਈ ਅਗਲਾ ਪਿਛਲਾ ਨਹੀਂ, ਕੋਈ ਵੀ ਪਾ ਸਕਦੇ ਹੋ ਇਹਦੇ ਵਿੱਚ, ਕੋਈ ਵੀ ਮਤਲਬ ਬੁਣਤੀ ਪਾ ਸਕਦੇ ਹੋ। ਤੇ ਬਾਰਡਰ ਵੈਸੇ ਇਹਦੇ ਦੋ ਦੋ ਦਾ ਹੀ ਜੱਚਦਾ, ਦੋ ਪੁੱਠੇ ਦੋ ਸਿੱਧਿਆਂ ਦਾ। ਇਹ ਬੁਣਤੀ ਕੋਈ ਮਰਜ਼ੀ ਪਾ ਲਓ, ਬਾਰਡਰ ਇਹਦਾ ਇਹੀ ਜੱਚਦਾ ਦੋ ਦੋ ਵਾਲਾ।
ਵੀ ਬਾਰਡਰ ਇਹੋ ਜਿਹਾ ਹੋਵੇ, ਬੁਣਤੀ ਕੋਈ ਮਰਜ਼ੀ।
ਤੇ ਬਣਾ ਤਾਂ ਕੋਈ ਮਰਜ਼ੀ ਲਓ, ਪਰ ਜਚਣ ਦੀ ਗੱਲ ਹੈ, ਇਹ ਜੱਚਦਾ ਇਹੀ ਹੈ।
ਸਕੀਵੀ ਟਾਈਪ ਲੁੱਕ ਦਿੰਦਾ।
ਹਾਂ, ਸਕੀਵੀ ਟਾਈਪ ਹੈ ਇਹ, ਇਹਨੂੰ ਬਲਾਊਜ਼ ਕਹਿੰਦੇ ਨੇ।
ਹੂੰ।
ਆਹ ਦੇਖੋ, ਅਸੀਂ ਨਾ ਇਹਦੇ ਕੁੰਡੇ ਚੱਕ ਕੇ ਨਹੀਂ ਬੁਣਿਆ ਹੋਇਆ ਸਲਾਈਆਂ ਨਾਲ, ਇਹ ਅਸੀਂ ਬੀਡਿੰਗ ਹੀ ਕਰਤੀ, ਕਿਉਂਕਿ ਇਹ ਬੀਡਿੰਗ ਬਹੁਤ ਜਲਦੀ ਹੋ ਜਾਂਦੀ ਹੈ, ਇਹ ਵੀ ਵਧੀਆ ਲੱਗਦੀ ਹੈ।
ਕਰੋਸ਼ੀਏ ਨਾਲ ਕੀਤੀ ਹੈ ਫਿਰ?
ਹਾਂ, ਇਹ ਕਰੋਸ਼ੀਏ ਨਾਲ ਕੀਤੀ ਹੈ ਬੀਡਿੰਗ। ਇਹ ਸਾਰਾ 20 ਮਿੰਟ ਦਾ ਕੰਮ ਹੈ, 10-20 ਮਿੰਟ ਦਾ ਹੀ ਹੈ ਕਰੋਸ਼ੀਏ ਨਾਲ ਬੀਡਿੰਗ ਕਰਨੀ। ਜਿਹੜੇ ਸਲਾਈਆਂ ਨਾਲ ਕੁੰਡੇ ਚੱਕ ਕੇ ਕਰਨੇ ਆ ਉਹ ਥੋੜਾ ਜਿਹਾ ਜ਼ਿਆਦਾ ਟਾਈਮ ਲੱਗ ਜਾਂਦਾ ਹੈ। ਤੇ ਹੋਰ ਜੇ ਕੋਈ ਬੁਣਤੀ ਬਾਰੇ ਜਾਂ ਕੁਝ ਵੀ ਹੋਰ ਪੁੱਛਣਾ ਹੋਇਆ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਇਸ ਤਰ੍ਹਾਂ ਇਹਦੀ ਸ਼ੇਪ ਬਣਦੀ ਹੈ। ਹੁਣ ਤਾਂ ਇਹ ਥੋੜਾ ਜਿਹਾ ਇਕੱਠਾ ਜਿਹਾ ਹੋਇਆ ਪਿਆ, ਇੱਕ ਵਾਰ ਜਦੋਂ ਪਾਵਾਂਗੇ ਉਦੋਂ ਸਹੀ ਹੋ ਜਾਊਗਾ।
ਕਿੰਨਾ ਟਾਈਮ ਲੱਗੂ ਇਹਨੂੰ ਬੁਣਨ ਤੇ?
ਇਹਨੂੰ ਬੁਣਨ ਤੇ ਬਹੁਤ ਟਾਈਮ ਘੱਟ ਲੱਗਦਾ। ਇਹ ਬੁਣਨ ਵਾਲੇ ਦੇ ਸਿਰ ਤੇ ਹੈ ਵੀ ਉਹ ਕਿੰਨਾ ਟਾਈਮ ਲਾਉਂਦਾ। 2 ਦਿਨਾਂ 'ਚ ਵੀ ਬੁਣ ਸਕਦਾ ਬੰਦਾ, 4 ਵੀ, ਹਫ਼ਤਾ ਵੀ ਲਾ ਸਕਦਾ ਜੇ ਕੋਈ ਮੇਰੇ ਵਰਗਾ ਦੋ ਦੋ ਸਲਾਈਆਂ ਪਾਊਗਾ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ, ਤੇ ਚੰਗੀ ਲੱਗੀ ਤਾਂ ਸ਼ੇਅਰ ਔਰ ਲਾਈਕ ਜ਼ਰੂਰ ਕਰਿਓ, ਤੇ ਜੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਤਾਂ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ।